ਜੀ ਇਥੇ ਅੱਜ ਕਮਾਲਪੁਰ ਮੋਹੱਲੇ 'ਚ ਸਾਡਾ ਕਾਸੋ ਆਪਰੇਸ਼ਨ ਚੱਲ ਰਿਹਾ ਹੈਗਾ ਇਸ ਤੋਂ ਇਲਾਵਾ ਪੂਰੇ ਜ਼ਿਲ੍ਹੇ 'ਚ ਜਿਹੜੇ ਹੈਗੇ ਕਾਸੋ ਆਪਰੇਸ਼ਨਸ ਕਿਤੇ ਜਾ ਰਹੇ ਹੈਗੇ ਜਿਹੜੇ ਡਰੱਗ ਹੌਟਸਪੌਟਸ ਹੈਗੇ ਉੱਥੇ ਪਹਿਲਾਂ ਵੀ ਅਸੀਂ ਕਰਦੇ ਰਹੇ ਹੈਗੇ ਅੱਗੇ ਵੀ ਲਗਾਤਾਰ ਕਰਦੇ ਰਵਾਂਗੇ ਜਿਹੜਾ ਡਰੱਗਸ ਦੇ ਖਿਲਾਫ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਦਾ 파ਰਟ ਹੈਗਾ ਜਿਹਦੇ ਵਿੱਚ ਜਿੰਨੇ ਵੀ ਡਰੱਗ ਹੌਟਸਪੌਟ ਹੈਗੇ ਉਹਨਾਂ ਤੇ ਸਾਰਿਆਂ ਤੇ 1 ਅਗਸਤ ਡੇਂ ਦੇ ਅਫਸਰ ਦੀ ਨਿਗਰਾਨੀ ਹੈ ਸਾਰਚ ਐਸਪੀ ਰੈਂਕ ਅਫਸਰ ਦੀ ਨਿਗਰਾਨੀ ਹੈ ਜਿਹੜਾ ਹੈ ਸਰਚ ਆਪਰੇਸ਼ਨ ਚੱਲ ਰਹੇ ਹੈਗੇ ਅੱਜ ਅਸੀਂ ਇੱਥੇ ਕਮਾਲਪੁਰ ਚ ਆਏ ਹੈਗੇ ਤੇ ਇੱਥੇ ਲੋਕਾਂ ਦੇ ਨਾਲ ਵੀ ਇੰਟਰੈਕਸ਼ਨ ਕੀਤਾ ਜਿਹੜੇ ਸਸਪੈਕਟਸ ਹੈਗੇ ਜਿਹੜੇ ਪੈਡਲਿੰਗ ਕਰ ਰਹੇ ਉਹਨਾਂ ਦੇ ਹਾਊਸ ਵੀ ਸਰਚ ਕੀਤੇ ਜਾ ਰਹੇ ਨੇ ਤੇ ਇਸ ਤੋਂ ਇਲਾਵਾ ਜਿਹੜੇ ਲੋਕਾਂ ਦੇ ਨਾਲ ਇੰਟਰੈਕਸ਼ਨ ਤੇ ਜਿਹੜੀ ਸਿਵਲ ਹਸਪਤਲ ਦਾ ਜਿਹੜਾ ਫੀਡਬੈਕ ਸੀਗਾ ਕਿਸੇ ਹਸਪਤਲ ਤੇ ਆਡ ਸੈਂਟਰ ਹੋਣ ਕਰਕੇ ਤੇ ਡੀਡਿਕਸ਼ਨ ਸੈਂਟਰ ਫੋਨ ਕਰਕੇ ਕਾਫੀ ਲੋਕ ਜਿਹੜੇ ਸਰਕਾਰੀ ਸੈਂਟਰ ਤੇ ਰਜਿਸਟਰਡ ਹੈਗੇ ਉਹ ਵੀ ਆਪਣੀ ਡੋਜ਼ ਲੈਣ ਵਾਸਤੇ ਇੱਥੇ ਆਉਂਦੇ ਹੈਗੇ ਤੇ ਉਹਦੀ ਆਰਚ ਕੁਝ ਹੋਰ ਲੋਕ ਵੀ ਜੜਾ ਹੈਗੇ ਇੱਥੇ ਆ ਕੇ ਤੇ ਕੁਝ ਇਲੈਗਲ ਐਕਟੀਵਿਟੀਜ਼ ਨੂੰ ਅੰਜਾਮ ਦਿੰਦੇ ਹੈਗੇ ਪਿਛਲੇ ਦਿਨੋਂ ਜਦੋਂ ਸਾਡੇ ਧਿਆਨ 'ਚ ਇਸ ਤਰੀਕੇ ਦੀ ਗੱਲ ਆਈ ਸੀ ਉਸ ਤੋਂ ਬਾਅਦ ਸਾਡੀ ਸਿਵਲ ਚ ਵੀ ਟੀਮ ਤੇ ਨਾਲ ਯੂਨੀਫਾਰਮ ਜਿਹੀ ਟੀਮ ਇੱਥੇ ਲਗਾਤਾਰ ਕੰਮ ਕਰ ਰਹੀ ਹੈਗੀ ਤੇ ਜਲਦੀ ਜੜਾ ਹੈਗਾ ਸਾਰਾ ਨੈਕਸਸ ਅਸੀਂ ਬ੍ਰੇਕ ਕਰਕੇ ਤੇ ਸਖਤ ਕਾਰਵਾਈ ਉਸ ਤੇ ਕਰਾਂਗੇ ਜੀ ਖਾਸ ਕਰਕੇ ਮਹਾਰ ਕੋਰ ਦੀ ਗੱਲ ਕਰੀਏ ਤਾਂ ਇਹ ਹਾਰਟ ਆਫ ਦ ਸਿਟੀ ਹੈ ਔਰ ਬਹੁਤ ਸੰਗਣੀਆਂ ਗਲੀਆਂ ਵਾਲਾ ਮਹੱਲਾ ਹੈ ਔਰ ਜਦੋਂ ਇੱਧਰ ਦੇ ਆਪਰੇਸ਼ਨ ਦੀ ਕੋਈ ਵੀ ਭਣਕ ਪੈਂਦੀ ਹੈ ਤਾਂ ਜਿਹੜਾ ਨਸ਼ਾ ਵਿਚਨ ਵਾਲੇ ਉਹ ਅਲਰਟ ਹੋ ਜਾਂਦੇ ਆ ਇਸ ਤੋਂ ਇਸ ਆਪਰੇਸ਼ਨ ਤੋਂ ਬਾਅਦ ਵੀ ਕੰਟੀਨਿਊ ਹੋ ਰਹਿਗਾ ਸਾਰਾ ਕੁਝ ਜੀ ਦੇਖੋ ਦੋ ਤਰੀਕੇ ਦਾ ਆਪਰੇਸ਼ਨ ਹੁੰਦਾ ਇੱਕ ਸਾਡਾ ਟਾਰਗੇਟਡ ਹੁੰਦਾ ਜਿਹਦੇ ਵਿੱਚ ਅਸੀਂ ਪੂਰਾ ਕੋਆਰਡੀਨੇਟ ਸਰਚ ਕਰਨ ਦੀ ਬਜਾਏ ਜਿਹੜਾ ਇਨਫੋਰਮੇਸ਼ਨ ਬੇਸਡ ਅਸੀਂ ਕੰਮ ਕਰਦੇ ਆ ਤੇ ਉਧਰ ਚ ਲਗਾਤਾਰ ਐਫ ਆਈ ਆਰਸ ਦਰਜ ਹੁੰਦੇ ਹੈਗੇ ਉਸ ਤੋਂ ਲਾ ਜਿਹੜਾ ਕੋਆਰਡੀਨੇਟ ਸਰਚ ਹੈਗਾ ਉਹਦਾ ਉਹਦਾ ਦੋ ਤਿੰਨ ਪਰਪਸ ਹੈਗੇ ਜਿਹਦਾ ਪਹਿਲਾ ਪਰਪਸ ਤਾਂ ਇਹ ਹੈਗਾ ਕਿ ਪੂਰੇ ਏਰੀਆ ਨੂੰ ਕੋਡਨ ਕਰਕੇ ਨਾਕਾਬੰਦੀ ਕਰਕੇ ਤੇ ਜਿਹੜੇ ਸਸਪੈਕਟਸ ਹੈਗੇ ਉਹਨਾਂ ਦੇ ਘਰਾਂ ਦੀ ਤਲਾਸ਼ੀ ਲਈਤੀ ਜਾਵੇ ਤੇ ਬਾਕੀ ਉਸ ਏਰੀਆ ਚ ਜਿਹੜੀ ਵੀ ਮੂਵਮੈਂਟ ਹੈਗੀ ਉਹਨੂੰ ਵੀ ਪੂਰਾ ਚੈੱਕ ਕੀਤਾ ਜਾਵੇ। ਦੂਸਰਾ ਕੀ ਨਵੇਂ ਅੱਡੇਆਂ ਤੇ ਵੀ ਟਿਕਾਣਿਆਂ ਤੇ ਰੇਡ ਮਰੀ ਜਾਈ ਹੈ ਕਿਉਂਕਿ ਦੂਸਰਾ ਦੂਸਰਾ ਜਿਹੜਾ ਹੈਗਾ ਉਹ ਹੈਗਾ ਕਿ ਇੱਥੇ ਪਬਲਿਕ ਦੇ ਨਾਲ ਇੰਟਰੈਕਟ ਕਰਕੇ ਜਿਹੜਾ ਹੈਗਾ ਉਹ ਉਹਨਾਂ ਦੇ ਨਾਲ ਫੀਡਬੈਕ ਲਿੱਤਾ ਜਾਵੇ ਤੇ ਉਹਨਾਂ ਦੇ ਇਸ਼ੂਜ਼ ਨੂੰ ਰੀਡਰੈਸਸ ਕੀਤਾ ਜਾਵੇ। ਤੀਸਰਾ ਪਬਲਿਕ ਦਾ ਕੰਫੀਡੈਂਸ ਬਿਲਡਿੰਗ ਹੋਵੇ ਕਿ ਪੁਲਿਸ ਤੇ ਪਬਲਿਕ ਦਾ ਜਿਹੜਾ ਇੱਕ ਗੈਪ ਹੈਗਾ ਉਹ ਘਟਕੇ ਤੇ ਪੁਲਿਸ ਪਬਲਿਕ মিডিਆ ਸਾਰੇ ਲੋਕ ਨਾਲ ਮਿਲ ਕੇ ਜਿਹੜਾ ਡਰੱਗਸ ਦੇ ਅਗੇਂਸਟ ਜਿਹੜੀ ਆਪਣੀ ਮੁਹਿੰਮ ਹੈਗੀ ਉਹਦੇ ਵਿੱਚ ਜੁੜ ਕੇ ਕੰਮ ਕਰਿਆ ਮਤਲਬ ਮੇਰਾ ਆ ਮੰਨਣਾ ਹੈਗਾ ਕਿ ਜੇਕਰ ਆਪਾਂ ਸਾਰੇ ਪਬਲਿਕ ਤੇ ਪੁਲਿਸ ਤੇ মিডিਆ ਸਾਰੇ ਮਿਲ ਕੇ ਆਪਾਂ ਕੰਮ ਕਰੀਏ ਤੇ ਡਰੱਗਸ ਦੀ ਜਿਹੜੀ ਆ ਇਸ਼ੂ ਹੈਗਾ ਉਹਨੂੰ ਬਹੁਤ ਚੰਗੇ ਤਰੀਕੇ ਨਾਲ ਆਪਾਂ ਠਲਪਾਣ ਚ ਬਹੁਤ ਘਟ ਸਮਝ ਕੇ ਕਾਮਯਾਬ ਹੋ ਸਕਦੇ ਇੱਕ ਸਿਰ ਸਾਮਨੇ ਗੱਲ ਹੈ ਮੈਡੀਕਲ ਨਸਾ ਸਰ ਬੜਾ ਵਿਕਦਾ ਹੈ ਪੁਲਿਸ ਫੜ ਲੈਣੀ ਸਰ ਜਿਹੜੇ ਮੈਡੀਕਲ ਸਟੋਰਸ ਦਾ ਨਿਸ਼ਾਨਦਾ ਹੈ ਤੁਸੀਂ ਉਹਦੇ ਬੇਸਿਕਲੀ ਡਿਊਟੀ ਤਾਂ ਉਹਨਾਂ ਦੀ ਹੈਲਥ ਡਿਪਾਰਟਮੈਂਟ ਦੀ ਸਾਰੀ ਇਹਦਾ ਮਤਲਬ ਕੋਈ ਨੈਟਵਰਕ ਤੋੜਨ ਵਾਸਤੇ ਹੈਲਥ ਡਿਪਾਰਟਮੈਂਟ ਸੇ ਕਿੱਥੋਂ ਆਂਦਾ ਸਾਰੀ ਜਦੋਂ ਪੁਲਿਸ ਫੜਦੀ ਤਾਂ ਹੈਲਥ ਵਾਲੇ ਸਰ ਕਿਉਂ ਨਹੀਂ ਫੜ ਪਾਂਦੇ ਦੇ ਦੇਖੋ ਇਹ ਰਚ ਇਦਾਂ ਹੈਗਾ ਕਿ ਸਾਡੇ ਜਿਹੜਾ ਡਰਗ ਇਨਸਪੈਕਟਰਸ ਦੇ ਨਾਲ ਮਿਲ ਕੇ ਵੀ ਜਿਹੜੇ ਅਸੀਂ ਰੈਂਡਮ ਚੈੱਕ ਕਰਾਉਂਦੇ ਰਹਿੰਦੇ ਹੈਗੇ ਜਿਹੜੇ ਕੈਮਿਸਟ ਸ਼ਾਪਸ ਹੈਗੇ ਉਹਨਾਂ ਨੂੰ ਤੋ ਜਿੱਥੇ ਇਸ ਤਰੀਕੇ ਦੀ ਫਾਰਮਾਸਿਊਟੀਕਲ ਡਰੱਗਸ ਦੀ ਰਿਕਵਰੀ ਹੁੰਦੀ ਹੈਗੀ ਉੱਥੇ ਬੈਕਵਰਡ ਲਿੰਕੇजेस ਟ੍ਰੇਸ ਕਰਨ ਦੀ ਕੋਸ਼ਿਸ਼ ਮਿਸ਼ਾ ਰਹਿੰਦੀ ਹੈਗੀ بڑے ਆਪਰੇਸ਼ਨਸ ਵੀ ਜਿਹੜੇ ਹੈਗੇ ਉਹ ਸਾਡੇ ਜਿਹੜਾ ਡੈਡੀਕੇਟਿਡ ਵਿੰਗ ਹੈਗਾ ਇੱਕ ਐਸਡੀਐ ਵੱਲੋਂ ਕਾਫੀ ਪਿਛਲੇ ਦਿਨਾਂ ਚ ਕੀਤਾ ਗਿਆ ਹੈ ਕਿ ਤੁਸੀਂ ਵੀ ਪੜਿਆ ਹੋਣਾ ਸਟੇਟ ਲੈਵਲ ਤੇ ਜਿੱਥੇ ਕਈ ਫੈਕਟਰੀਆਂ ਸੀਜ਼ ਕੀਤੀ ਗਈ ਹੈਗੀ ਜਿਹੜੇ ਦੂਸਰੇ ਸਟੇਟਸ ਹੈਗੇ ਤੇ ਕਈ بڑے ਮੈਡੀਕਲ ਸਟੋਰ ਸੀਜ਼ ਕੀਤੇ ਗਏ ਹੈਗੇ ਅਸੀਂ ਵੀ ਇਸ ਤਰੀਕੇ ਦਾ ਰੈਂਡਮ ਸਰਚਸ ਕਰਾਉਂਦੇ ਰਹਿੰਦੇ ਹਾਂ ਬੜੀ ਤੇ ਅੱਗੇ ਹੋਰ ਥੋੜਾ ਜਿਆਦਾ ਇੰਟੈਂਸਿਵ ਕਰਨ ਦੀ ਲੋਡ ਹੈਗੀ ਉਹਦੇ ਵਾਸਤੇ ਜਿਹੜਾ ਡਰਗ ਇਨਸਪੈਕਟਰ ਤੇ ਸਿਵਲ ਸਰਜਨ ਨਾਲ ਟਾਈਪ ਕਰਕੇ ਕਾਰਵਾਈ ਕਰ ਰਹਾ ਸਰ ਹੁਣ ਵੀ ਇਹ ਕੁਝ ਨੌਜਵਾਨ ਫੜੇ ਉਹਨਾਂ ਵੱਲੋਂ ਸ਼ਰੀਆਮ ਦੱਸਿਆ ਗਿਆ ਕਿ ਅਸੀਂ ਬਹਾਦਰਪੁਰ ਤੋਂ ਲੈ ਕੇ ਆਨੇ ਸੀ ਕਿ ਤੁਸੀਂ ਜਦੋਂ ਬਗਾਏ ਦਾ ਨਾਮ ਤੱਕ ਪੁੱਛਿਆ ਗਿਆ ਤਾਂ ਲੋ ਇੱਕ ਤਾਂ ਹੁਣ ਅਰੈਸਟ ਆ ਤੇਲੂ ਨਾਮ ਦਾ ਜਿਹੜਾ ਤਸਕਰ ਹੈ ਤਾਂ ਉਹ ਕਹਿੰਦੇ ਕਿ ਬਹੁਤ ਸਾਰੇ ਤਸਕਰ ਆ ਬਹਾਦਰਪੁਰ ਦੇ ਵਿੱਚ ਦੇਖੋ ਆ ਇੱਕ ਫੈਕਟ ਹੈਗਾ ਕਿ ਜਿਹੜੇ ਬੰਦੇ ਇੱਥੇ ਡਰੱਗਸ ਵੇਚ ਰਹੇ ਸੀਗੇ ਪਿਛਲੇ ਦਿਨਾਂ 'ਚ ਜਦੋਂ ਪਿਛਲੇ 18 ਜੂਨ ਤੋਂ ਅਸੀਂ ਡਰੱਗਸ ਦੇ ਖਿਲਾਫ ਇੱਕ ਮੁਕੰਮ ਉਸ ਤੋਂ ਬਾਅਦ ਹੁਣ ਤੱਕ ਜਿਹੜੇ ਹੈਗੇ ਟੋਟਲ 190 ਗ੍ਰਿਫਤਾਰੀਆਂ ਅਸੀਂ ਕੀਤੀਆਂ ਹੈਗੀਆਂ 190 ਵਿੱਚੋਂ ਕੁਝ ਲੋਕ ਪ੍ਰੀਵੈਂਟਿਵ ਚੈਰੈਸਟ ਕੀਤੇ ਤੇ 145 ਤੋਂ ਜ਼ਿਆਦਾ ਬੰਦੇ ਅੱਜ ਦੇ ਦਿਨ ਪਿਛਲੇ ਡੇਢ ਮਹੀਨੇ ਦੇ ਦੌਰਾਨ ਉਹ ਜੇਲ੍ਹ ਸੇ ਪੁਲਿਸ ਵਾਲੋਂ ਭੇਜੇ ਗਏ ਹੈਗੇ ਪੂਰੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚੋਂ ਤੇ ਇਸ ਤੋਂ ਇਲਾਵਾ ਕੁਝ ਬੰਦੇ ਜਿਹੜੇ ਸਾਡੇ ਕੋਲ ਲਿਸਟਡ ਹੈਗੇ ਉਹ ਆਪਣਾ ਏਰੀਆ ਛੱਡ ਕੇ ਭੱਜ ਚੁੱਕੇ ਨੇ ਤੇ ਕੁਝ ਬੰਦੇ ਹੋ ਸਕਦਾ ਹੈ ਕਿ ਕੋਈ ਪੰਜ ਚਾਰ ਬੰਦੇ ਪੂਰੇ ਜ਼ਿਲ੍ਹੇ ਚ ਜਾਂ 10 20 ਬੰਦੇ ਇਸ ਤਰ੍ਹਾਂ ਦੀ ਐਕਟੀਵਿਟੀ ਚ ਹਲੇ ਵੀ ਮਤਲਬ ਜਿਹੜਾ ਚੂਹੀ ਬਿੱਲੀ ਦਾ ਖੇਲ ਹੈਗਾ ਉਹਦੇ ਚ ਬਚ ਕੇ ਤੇ ਐਕਟੀਵਿਟੀਜ਼ ਕਰ ਰਹੇ ਹੁਣ ਸਾਡੀ ਕੋਸ਼ਿਸ਼ ਹੈਗੀ ਕਿ ਉਹਨਾਂ ਨੂੰ ਵੀ ਛੇਤੀ ਤੋਂ ਛੇਤੀ ਫੜ ਕੇ ਜਿਹੜਾ ਹੈਗਾ ਬੁੱਕ ਕਰਕੇ ਅੰਦਰ ਸਲਾਕਾ ਹੁਣ ਵੀ ਤੁਸੀਂ ਤਾਂ ਪਤਾ ਕੀਤਾ ਹੁਣ ਵੀ ਉਹਨਾਂ ਦੇ ਮੋਹੱਲਾ ਵਾਸੀ ਨੇ ਉਹਨਾਂ ਸ਼ਰਿਆਮ ਕਹਿੰਦੇ ਕਹਿੰਦੇ ਇੱਕ ਪੁਲਿਸ ਵਾਲਾ ਆਉਂਦਾ ਐ ਕੋ ਇੱਥੋਂ ਹਿੱਸਾ ਪੱਤੀ ਲੈ ਕੇ ਜਾਂਦਾ ਹੈ ਤਾਂ ਤੁਸੀਂ ਚਲੋ ਉਹਨਾਂ ਨੂੰ ਡੈਡੀਕੇਟ ਵੀ ਕੀਤਾ ਸਮਝਾਇਆ ਵੀ ਪਰ ਪਬਲਿਕ ਦਾ ਕਿਉਂ ਨਹੀਂ ਪੁਲਿਸ 'ਤੇ ٹرسٹ ਬਣ ਪਾ ਰਿਹਾ ਸਰ ਅਜੇ ਤੱਕ ਵੀ ਨਹੀਂ ਪਬਲਿਕ ਦਾ ਦੇਖੋ ਪੁਲਿਸ 'ਤੇ ٹرسٹ ਹੈਗਾ ਉਸੇ ਹਾਰ ਨਹੀਂ ਕਹਿ ਸਕਦੇ ਉਹ ਉਹਨਾਂ ਨੇ ਜਿਹੜਾ ਪੁਆਇੰਟ ਆਊਟ ਕੀਤਾ ਉਹ ਕਿਹਾ ਕਿ ਇੱਕ ਪੁਲਿਸ ਵਾਲੇ ਦੀ ਸਸਪੈਕਟਡ ਮੂਵਮੈਂਟ ਹੈਗੀ ਤੇ ਉਹ ਉਧਰ ਆਂਦਾ ਹੈਗਾ ਉਸ ਏਰੀਏ 'ਚ ਜਿਸ ਜਿਸ ਏਰੀਏ 'ਚ ਡਰੱਗਸ ਵਿਕਤੀ ਹੈਗੀ ਉਹਦਾ ਕੀ ਰੋਲ ਹੈਗਾ ਕਿਸ ਤਰੀਕੇ ਦੀ ਐਕਟੀਵਿਟੀ ਹੈਗੀ ਉਹ ਸਾਰਾ ਮੈਂ ਵੈਰੀਫਾਈ ਕਰਨ ਵਾਸਤੇ ਟੀਮ ਲਾਤੀ ਹੈਗੀ ਜੇਕਰ ਕਿਸੇ ਪੁਲਿਸ ਵਾਲੇ ਦਾ ਰੋਲ ਆਏਗਾ ਤੇ ਉਹ ਉਹਨੂੰ ਸਜ਼ਾ ਡਿਸਮਿਸ ਨਹੀਂ ਮਿਲੇਗੀ ਪਰ ਸਰ ਅੱਛਾ ਇੱਕ ਕੁਸ਼ਲ ਮੁਲਾਜ਼ਮਾ ਜੇਕਰ ਪੁੱਛਿਆ ਜਾਂਦਾ ਵੀ ਬੋਲੀਏ ਪਹਿਲਾਂ ਆਪਾਂ ਜੇ ਦੇਖੋ ਮਾਨਜੋਗ ਸੀਐਮ ਸਾਹਿਬ ਵੀ ਤੇ ਮਾਨਜੋਗ ਡੀਜੀਪੀ ਪੰਜਾਬ ਸਾਹਿਬ ਦੀ ਸਖਤ ਇਲਾਇਤਾਂ ਹੈਗੀ ਤੁਹਾਨੂੰ ਪਤਾ ਵੀ ਹੈਗਾ ਪਿੱਛੇ ਵੀ ਜਿਹੜੇ ਵੀ ਮੁਲਾਜ਼ਮ ਦਾ ਡਰੱਗਸ ਚ ਇਨਵੋਲਵਮੈਂਟ ਆਇਆ ਹੈਗਾ ਉਹਦੀ ਸਜ਼ਾ ਏਕ ਹੀ ਹੈਗੀ ਉਹ ਹੈਗੀ ਸਰਵਿਸ ਤੋਂ ਡਿਸਮਿਸਲ ਤੇ ਜੇਕਰ ਇਸ ਤਰੀਕੇ ਦੀ ਕੋਈ ਗੱਲ ਆਉਂਦੀ ਸਾਹਮਣੇ ਤੇ ਉਹ ਆਪਣੀ ਸਜ਼ਾ ਖੁਦ ਭੁਗਤੇਗਾ ਪੁਲਿਸ ਡਿਪਾਰਟਮੈਂਟ 100% ਕਮਿਟਿਡ ਹੈ ਇਹਦੇ ਵਾਸਤੇ ਜਿਹੜਾ ਐਕਸ਼ਨ ਤੁਸੀਂ ਡਰੱਗਸ ਦੇ ਖਿਲਾਫ ਦੇਖ ਰਹੇ ਹੋ ਉਹ ਵੀ ਪੁਲਿਸ ਡਿਪਾਰਟਮੈਂਟ ਵੱਲੋਂ ਕੀਤਾ ਜਾ ਰਿਹਾ ਹੈਗਾ ਯੈਸ ਜੇਕਰ ਕਿੱਥੇ ਕੋਈ 12000 ਵਿੱਚੋਂ ਇੱਕ ਬਲੈਕ ਸੀਪੀਆ ਬਲੈਕ ਮੋਲ ਹੋਏਗਾ ਤੇ ਉਹਨੂੰ ਫਾਈਂਡ ਆਊਟ ਕਰਕੇ ਉਹਨੂੰ ਹਾਰਸ਼ ਪਨਿਸ਼ਮੈਂਟ ਜਿਹੜੀ ਹੈਗੀ ਦਿੱਤੀ ਜਾਏ ਕਿਉਂਕਿ 2 400 ਮੀਟਰ ਦਾ ਇਲਾਕਾ ਕਿਹਾ ਜਾਂਦਾ ਹੈ ਕਿ ਨਸ਼ੇਵਾਂ ਦਾ ਜ਼ਿਆਦਾ ਬੋਲਬਲਾ ਹੈ ਮੰਨਿਆ ਜਾ ਰਿਹਾ ਵੀ ਕਿਉਂਕਿ ਸੇਵਲ ਹਸਪਤਾਲ ਦਾ ਰੋੜੇ ਮੈਂ 2 400 ਮੀਟਰ ਦਾ ਨਹੀਂ ਅਸੀਂ ਅੱਜ 15 ਹੌਟਸਪੌਟਸ ਪੂਰੇ ਜ਼ਿਲ੍ਹੇ 'ਚ ਜਿਹੜੇ ਹੈਗੇ ਉਹ ਸਰਚ ਕਰਾ ਰਹੇ ਹੈਗੇ ਤੇ ਸਾਰੇ ਹੌਟਸਪੌਟਸ ਤੇ ਸਾਡੀ हां आ हो सकता कदे किसी थां ते जड़ा हैगा पुलिस पेट्रोलिंग घाट ते किसी थां ते वध होवे आ इस नु इंटेंसिवली जड़ा सिविल हॉस्पिटल करके थोड़ा इशू ज्यादा ਦੱਸਿਆ ਹੈਗਾ ਇਥੇ ਇਨਾਂ ਨੇ ਕਿਉਂਕਿ ਸਰਕਾਰੀ ਨਸ਼ਾ ਸੁਡਾਓ ਕੇਂਦਰ ਤੇ ਕਾਫੀ ਮਾਤਰਾ ਚ ਬੰਦੇ ਆਂਦੇ ਹੈਗੇ ਤੇ ਉਹਨਾਂ ਦੇ ਕਰਕੇ ਜਿਆਦਾ ਇਸ਼ੂ ਫੇਸ ਕਰ ਰਹੇ ਹੈਗੇ ਉਹਨੂੰ ਰਿਜ਼ੋਲਵ ਆਊਟ ਕਰਾਂ ਸਰ ਇਹ ਤਾਂ ਹੋਈ ਆਮ ਲੋਕਾਂ ਦੀ ਗੱਲ ਹੈ ਇੱਕ ਸਰਵੇ ਬਾਅਦ ਜਿਹਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਸੀ ਵੀ ਪੁਲਿਸ ਮੁਲਾਜ਼ਮ ਬਹੁਤ ਹੱਦ ਤੱਕ ਐਡਿਕਟਿਡ ਨੇ ਸਰ ਉਹਦੇ ਲਈ ਵੀ ਕੋਈ ਜਾਂਚ ਲਈ ਨੇ ਉਹਦੇ ਦੇਖੋ ਸਾਡਾ ਇੰਟਰਨਲ ਡਿਪਾਰਟਮੈਂਟਲ ਚੱਲਦਾ ਹੈਗਾ ਕਿ ਜੇਕਰ ਕੋਈ ਐਡਿਕਟ ਹੈਗਾ ਉਹ ਉਹ ਫਿਰ ਜਾਂ ਤਾਂ ਆਪਣਾ ਟ੍ਰੀਟਮੈਂਟ ਕਰਵਾਏ ਜਾਂ ਫਿਰ ਉਹ ਸਰਵਿਸ 'ਚ ਨਹੀਂ ਰਹਿ ਸਕਦਾ ਹੈਗਾ ਤੇ ਜਿੱਥੇ-ਜਿੱਥੇ ਹੈਗਾ ਸਾਡੀ ਇੰਟਰਨਲ ਆਡਿਟ ਅਸੀਂ ਕਰਾਉਂਦੇ ਹੈਗੇ ਕੋਈ ਵੀ ਪੁਲਿਸ ਮੁਲਾਜ਼ਮ ਜਿਹੜਾ ਜੇਕਰ ਨਸ਼ਾ ਕਰਦਾ ਹੋਇਆ ਪਾਇਆ ਜਾਂਦਾ ਹੈਗਾ ਤੇ ਉਹ ਆਪਣਾ ਟ੍ਰੀਟਮੈਂਟ ਨਹੀਂ ਕਰਦਾ ਹੈਗਾ ਤੇ ਉਹਦੇ ਖਿਲਾਫ ਐਸ ਪਰ ਡਿਪਾਰਟਮੈਂਟਲ ਰੂਲਸ ਕਾਰਵਾਈ ਅਸੀਂ ਕਰਦੇ ਹਾਂ ਠੀਕ ਠੀਕ ਠੀਕ